ਦੇਸ਼ ਦਾ ਬਹੁ ਚਰਚਿਤ ਮਾਮਲਾ, ਜਿਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਨੇ ਕਿ ਉਸ ਮਾਮਲੇ 'ਚ ਹੁਣ ਇਨਸਾਫ ਵੀ ਮਿਲੇਗਾ ਜਾਂ ਨਹੀਂ ਮਿਲੇਗਾ। ਇਸ ਨੂੰ ਲੈ ਕੇ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਉਹ C B I agency, ਕੇਂਦਰੀ ਏਜੰਸੀ ਕਰ ਰਹੀ ਹੈ ਤੇ ਉਸ ਨੂੰ ਮੁੱਖ ਜਾਂਚਕਰਤਾਵਾਂ ਨੂੰ ਲੀਡ ਕਰਨ ਵਾਲਿਆਂ ਵਿੱਚੋਂ ਕੌਣ ਨੇ? ਉਹ ਚੰਡੀਗੜ੍ਹ ਬੇਸਡ ਇੱਕ ਸੀਨੀਅਰ C B I ਦੇ ਅਫਸਰ ਵਜੋਂ ਤਾਇਨਾਤ seema pahuja ਨੇ। ਗੱਲ ਕਰ ਰਹੇ ਹਾਂ ਕਲਕੱਤਾ ਦੇ ਵਿੱਚ ਟ੍ਰੇਨੀ ਡਾਕਟਰ ਕਾਂਡ ਨਾਲ ਸੰਬੰਧਿਤ ਜਾਂਚ ਦੀ। ਉਸ ਮਾਮਲੇ ਦੇ ਵਿੱਚ ਸਿਆਸਤ ਕਿੰਨੀ ਹੋ ਰਹੀ ਹੈ ਜਾਂ ਸਿਆਸੀ ਤੌਰ ਦੇ ਉੱਤੇ ਕਿੰਨਾ ਪ੍ਰਭਾਵ ਪੈਣਾ ਹੈ ਉਸ ਕੇਸ ਦੇ ਉੱਤੇ, ਉਹ ਇੱਕ ਵੱਖਰਾ ਪਹਿਲੂ ਹੈ। ਔਰ ਸੁਪਰੀਮ ਕੋਰਟ ਨੇ ਵੀ ਹੁਣ ਖੁਦ ਦਖਲ ਦੇ ਕੇ ਇੱਕ ਸਪੈਸ਼ਲ ਟਾਸਕ ਫੋਰਸ ਬਣਾ ਦਿੱਤੀ ਹੈ, ਜਿਹੜੀ ਕਿ ਨੈਸ਼ਨਲ ਟਾਸਕ ਫੋਰਸ, ਉਸ ਦੇ ਵਿੱਚ ਵੀ ਕਈ ਮੈਂਬਰਾਂ ਨੂੰ ਸ਼ਾਮਲ ਕੀਤਾ ਹੈ, ਮਾਹਰਾਂ ਨੂੰ ਸ਼ਾਮਲ ਕੀਤਾ ਹੈ। ਉਸ ਦੇ ਬਾਰੇ ਅੱਗੇ ਜਾ ਕੇ ਵਿਸਥਾਰ ਨਾਲ ਜਾਣਕਾਰੀ ਦਿੰਦੇ ਹਾਂ ਕਿ ਉਸ ਦੇ ਵਿੱਚ ਕਿਹੜੇ-ਕਿਹੜੇ ਅਫਸਰ ਤੇ ਕਿਹੜੇ-ਕਿਹੜੇ ਡਾਕਟਰਾਂ ਨੂੰ ਸ਼ਾਮਲ ਕੀਤਾ ਗਿਆ, ਜਿਹੜੀ ਕਿ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਦੇ ਮੁਤਾਬਕ ਇੱਕ ਨੈਸ਼ਨਲ ਟਾਸਕ ਫੋਰਸ ਬਣਾ ਦਿੱਤੀ ਗਈ ਹੈ। ਇੱਥੇ ਇਸ ਪ੍ਰੋਫਾਈਲ ਦੇ ਵਿੱਚ ਅਸੀਂ ਇਸ ਰਿਪੋਰਟ ਦੇ ਵਿੱਚ ਗੱਲ ਕਰਾਂਗੇ seema pahuja ਦੀ, ਜਿਨ੍ਹਾਂ ਨੇ ਬੀਕਾਮ ਦੀ ਡਿਗਰੀ ਕੀਤੀ ਸੀ। ਉਸ ਤੋਂ ਬਾਅਦ C B I ਦੇ ਵਿੱਚ ਉਹ ਭਰਤੀ ਹੋ ਜਾਂਦੇ ਨੇ। ਫਿਰ ਹੇਠਲੇ ਪੱਧਰ ਤੋਂ ਲੈ ਕੇ A S P, ਯਾਨੀ ਕਿ ਐਡੀਸ਼ਨਲ ਸੁਪਰਡੈਂਟ ਆਫ ਪੁਲਿਸ ਬਣਨ ਤੱਕ ਦਾ ਉਹਨਾਂ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ। ਉਹਨਾਂ ਨੇ ਬਹੁਤ ਚਰਚਿਤ ਤੇ ਗੁੰਝਲਦਾਰ ਕੇਸਾਂ ਨੂੰ, ਖਾਸ ਕਰਕੇ ਜਿਸ ਦੇ ਵਿੱਚ ਮਰਡਰ ਹੁੰਦੇ ਰਹੇ, ਰੇਪ ਹੁੰਦੇ ਰਹੇ, ਖਾਸ ਕਰਕੇ ਉਹਨਾਂ ਕੇਸਾਂ ਨੂੰ ਬੜੀ ਬਰੀਕੀ ਦੇ ਨਾਲ ਉਹ ਜਾਂਚ ਪੜਤਾਲਦੇ ਨੇ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਐਸਾ ਹੈ ਕਿ C B I ਦੇ ਸਾਥੀ ਅਫਸਰ ਵੀ seema pahuja ਦੀ ਗਵਾਹੀ ਭਰਦੇ ਨੇ ਕਿ ਹਾਂ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਕਾਬਿਲੇ ਗੌਰ ਹੈ, ਕਾਬਿਲੇ ਤਾਰੀਫ ਹੈ, ਕਿਉਂਕਿ ਉਹਨਾਂ ਨੇ ਦੇਸ਼ ਦੇ ਵਿੱਚ ਵਾਪਰੇ ਤਿੰਨ ਵੱਡੇ ਕਾਂਡ, ਜਿਨ੍ਹਾਂ ਦਾ ਇੱਕ ਇੱਕ ਕਰਕੇ ਵਿਸਥਾਰ ਦੇ ਨਾਲ ਦੱਸਾਂਗੇ ਕਿ ਉਸ ਦੇ ਵਿੱਚ seema pahuja ਨੇ ਕੀ ਭੂਮਿਕਾ ਨਿਭਾਈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਨਾਓ ਰੇਪ ਕੇਸ ਤੁਸੀਂ ਸਭ ਨੇ ਸੁਣਿਆ ਹੋਣਾ, ਉਸ ਦੇ ਵਿੱਚ ਵੀ seema pahuja ਨੇ ਆਪਣੀ ਅਹਿਮ ਭੂਮਿਕਾ ਦੇ ਨਾਲ, ਸੂਝ-ਬੂਝ ਦੇ ਨਾਲ ਦੋਸ਼ੀਆਂ ਤੱਕ ਪਹੁੰਚਣ ਦੇ ਤੱਕ ਜਿਹੜੇ ਸਬੂਤ ਇਕੱਠੇ ਕੀਤੇ, ਉਹ ਉਹਨਾਂ ਦੇ ਅੱਗੇ ਜਾ ਕੇ ਦੱਸਾਂਗੇ ਉਹਨਾਂ ਨੇ ਉਸ ਕੇਸ 'ਚ ਕਿਵੇਂ ਕੰਮ ਕੀਤਾ। ਇੱਕ ਦੋ ਹਜ਼ਾਰ ਸਤਾਰਾਂ ਦੇ ਵਿੱਚ ਗੁੜੀਆ ਕੇਸ ਸੀ, ਜਿਹੜਾ ਕਿ ਕੋਟਖਾਈ ਰੇਪ ਕੇਸ ਸੀ ਹਿਮਾਚਲ ਪ੍ਰਦੇਸ਼ ਦਾ। ਉਸ ਦੇ ਵਿੱਚ ਵੀ ਉਹਨਾਂ ਨੇ ਬੜੇ ਸਹੀ ਢੰਗ ਤਰੀਕੇ ਦੇ ਨਾਲ ਸਬੂਤ ਇਕੱਠੇ ਕੀਤੇ ਤੇ ਬਾਅਦ ਵਿੱਚ ਫਿਰ ਮੁਲਜ਼ਮਾਂ ਨੂੰ ਸਖਤ ਸਜ਼ਾ ਦਿੱਤੀ ਗਈ ਸੀ। ਉਸ ਦੇ ਵਿੱਚ ਵੀ seema pahuja ਨੇ ਆਪਣੀ ਅਹਿਮ ਭੂਮਿਕਾ ਨਿਭਾਈ। ਫਿਰ ਗੱਲ ਕਰਦੇ ਹਾਂ ਵੀਹ ਸੌ ਵੀਹ ਦਾ ਹਾਥਰਸ ਕਾਂਡ ਸੀ, ਜਿਹੜਾ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਵਾਪਰਿਆ। ਉਹ ਵੀ ਰੇਪ ਕੇਸ ਸੀ ਜਿਹੜਾ, ਉਸ ਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਈ ਸੀ ਜਾਂਚ ਪੜਤਾਲ ਕਰਦਿਆਂ C B I ਦੇ ਅਫਸਰ ਵਜੋਂ seema pahuja ਨੇ। ਇਸੇ ਕਰਕੇ ਉਹਨਾਂ ਨੂੰ ਹੁਣ ਕਲਕੱਤਾ ਟ੍ਰੇਨੀ ਡਾਕਟਰ ਦੇ ਨਾਲ ਜਿਹੜਾ ਇੱਕ ਬੜਾ ਹੀ ਮੰਦਭਾਗਾ ਜਿਹੜਾ ਕਾਂਡ ਵਾਪਰਿਆ, ਜਿਹੜਾ ਕਿ ਰੇਪ ਵੀ ਹੋਇਆ, ਜ਼ਬਰ ਜਨਾਹ ਹੋਇਆ ਔਰ ਨਾਲ ਹੀ ਜਿੱਥੋਂ ਤੱਕ ਰਹੀ ਗੱਲ ਉਹਨਾਂ ਦੇ ਕਤਲ ਦੀ, ਤਾਂ ਉਹ ਟ੍ਰੇਨੀ ਡਾਕਟਰ ਦਾ ਬੇਰਹਿਮੀ ਦੇ ਨਾਲ ਜਿਹੜੇ ਢੰਗ ਦੇ ਨਾਲ ਦਰਿੰਦਗੀ ਭਰਿਆ ਉਹ ਕਾਰਨਾਮਾ ਕੀਤਾ ਗਿਆ ਮੁਲਜ਼ਮਾਂ ਦੇ ਵੱਲੋਂ, ਹਾਲਾਂਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸੇ ਇਨਵੈਸਟੀਗੇਸ਼ਨ ਦਾ ਹੁਣ ਪਾਰਟ ਬਣਾਇਆ ਗਿਆ seema pahuja ਨੂੰ, C B I ਦੇ ਏ ਐਸ ਪੀ ਅਫਸਰ ਨੂੰ, ਜਿਨ੍ਹਾਂ ਦੀ ਉਮਰ ਮਹਿਜ ਸਤਵੰਜਾ ਸਾਲ ਹੈ, ਯਾਨੀ ਕਿ ਲੰਮਾ ਤਜਰਬਾ ਉਹਨਾਂ ਦਾ ਇੱਕ ਨੌਕਰੀ ਦਾ ਹੈ। ਉਹਨਾਂ ਨੇ ਬੀਕਾਮ ਦੀ ਡਿਗਰੀ ਜਿਹੜੀ ਆ ਉੱਨੀ ਸੌ ਅਠਾਸੀ ਦੇ ਵਿੱਚ ਕੀਤੀ ਔਰ C B I ਦੇ ਵਿੱਚ ਏਜੰਸੀ ਦੇ ਵਿੱਚ ਉਹ ਜੁਆਇਨ ਕਰ ਲੈਂਦੇ ਨੇ। ਉੱਨੀ ਸੌ ਅਠਾਸੀ ਦੇ ਵਿੱਚ ਬੀ ਐਮ ਬੀਕਾਮ ਦੀ ਡਿਗਰੀ ਖਤਮ ਹੁੰਦਿਆਂ ਹੀ ਉੱਨੀ ਸੌ ਤਰਾਨਵੇਂ ਦੇ ਵਿੱਚ ਉਹਨਾਂ ਨੂੰ ਤਰੱਕੀ ਦਿੱਤੀ ਜਾਂਦੀ ਹੈ ਕੰਮ ਨੂੰ ਦੇਖਦਿਆਂ, ਤੇ ਉਹ ਸਬ ਇੰਸਪੈਕਟਰ C B I ਦੇ ਵਿੱਚ ਬਣਦੇ ਨੇ। ਫਿਰ ਦੋ ਹਜ਼ਾਰ ਤੇਰਾਂ ਦੇ ਵਿੱਚ ਕਾਫੀ ਲੰਮਾ ਸਮਾਂ ਬਤੌਰ ਸਬ ਇੰਸਪੈਕਟਰ ਕੰਮ ਕਰਦਿਆਂ ਉਹਨਾਂ ਨੂੰ ਡਿਪਟੀ ਸੁਪਰਡੈਂਟ ਬਣਾ ਦਿੱਤਾ ਜਾਂਦਾ ਹੈ। ਤਾਂ ਫਿਰ ਗੱਲ ਕਰਦੇ ਹਾਂ ਵੀਹ ਸੌ ਬਾਈ ਦੇ ਵਿੱਚ ਏ ਐਸ ਪੀ ਬਣਦੇ ਨੇ, Additional Superintendent of Police. C B I ਦੇ ਵਿੱਚ ਉਹਨਾਂ ਨੇ ਨੌਕਰੀ ਕਰਦਿਆਂ ਆਪਣੀ ਸੂਝ-ਬੂਝ ਦੀ ਜਿਹੜੀ ਮਿਸਾਲ ਦਿੰਦਿਆਂ ਕਈ ਅਜਿਹੇ ਜਿਹੜੇ ਬਰੂਟਲ ਕੇਸ ਨੇ ਉਹਨਾਂ ਦੀ ਸੂਝ-ਬੂਝ ਦੇ ਨਾਲ ਜਾਂਚ ਪੜਤਾਲ ਕੀਤੀ ਹੈ। ਹੁਣ ਗੱਲ ਕਰਦੇ ਹਾਂ ਕਿ ਉਹਨਾਂ ਨੇ ਵੱਖੋ ਵੱਖਰੇ ਕੇਸਾਂ ਦੇ ਵਿੱਚ ਕਿਵੇਂ ਅਹਿਮ ਭੂਮਿਕਾ ਨਿਭਾਈ ਹੈ, ਉਹਨਾਂ ਨੂੰ ਕਿਉਂ ਇਸ ਜਿਹੜਾ ਕਲਕੱਤਾ ਟ੍ਰੇਨੀ ਡਾਕਟਰ ਦੇ ਨਾਲ ਵਾਪਰਿਆ ਬੜਾ ਹੀ ਮੰਦਭਾਗਾ ਕਾਰਨਾਮਾ ਸੀ ਜਿਹੜਾ ਉਸ ਕੇਸ ਦੀ ਪੜਤਾਲ ਦੇ ਲਈ ਹੁਣ ਲਗਾਇਆ ਗਿਆ, ਕਿਉਂਕਿ C B I ਵੀ ਇੱਕ ਪਾਸੇ ਜਾਂਚ ਕਰ ਰਹੀ ਹੈ। ਤਾਂ ਉਸ ਦੇ ਵਿੱਚ C B I ਦੇ ਜਿਹੜੇ ਮੁੱਖ ਪੜਤਾਲ ਕਰਤਾ ਹੋਣਗੇ ਉਹਨਾਂ ਵਿੱਚੋਂ ਇੱਕ ਹੋਣਗੇ seema pahuja. ਉਹਨਾਂ ਦੇ C B I ਦੇ ਸਾਥੀ ਵੀ ਗਵਾਹੀਆਂ ਭਰਦੇ ਨੇ ਕਿ ਕੇਸਾਂ ਨੂੰ ਬੜੀ ਡੂੰਘਾਈ ਦੇ ਨਾਲ ਪੜਤਾਲ ਕਰਦੇ ਨੇ। seema pahuja ਉਹਨਾਂ ਦਾ ਕੰਮ ਕਰਨ ਦਾ ਤਰੀਕਾ ਤੇ ਸਲੀਕਾ ਐਸਾ ਹੈ, ਇਸੇ ਕਰਕੇ ਉਹਨਾਂ ਨੂੰ ਪ੍ਰੈਜ਼ੀਡੈਂਟ ਮੈਡਲ ਆ ਜਿਹੜਾ ਵੀਹ ਸੌ ਇੱਕੀ ਦੇ ਵਿੱਚ ਦਿੱਤਾ ਗਿਆ ਸੀ ਉਹਨਾਂ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ। ਹੁਣ ਗੱਲ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਕੋਟ ਖਾਈ ਦਾ ਜਿਹੜਾ ਇੱਕ ਮਾਮਲਾ ਸੀ, ਜਿਹੜਾ ਕਿ ਰੇਪ ਹੋਇਆ ਸੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਇੱਕ ਦਸਵੀਂ ਜਮਾਤ ਦੀ ਵਿਦਿਆਰਥਣ ਸਕੂਲ ਤੋਂ ਵਾਪਸ ਪਰਤ ਰਹੀ ਹੁੰਦੀ ਹੈ, ਪਰ ਉਸੇ ਵਕਤ ਉਹ ਫਿਰ ਲਾਪਤਾ ਹੋ ਜਾਂਦੀ ਹੈ, ਘਰ ਦੇ ਪਰੇਸ਼ਾਨ ਹੋ ਜਾਂਦੇ ਨੇ, ਕੰਪਲੇਂਟ ਕੀਤੀ ਜਾਂਦੀ ਹੈ ਔਰ ਦੋ ਦਿਨਾਂ ਬਾਅਦ ਲਾਸ਼ ਮਿਲਦੀ ਹੈ ਉਸ ਬੱਚੀ ਦੀ, ਦਸਵੀਂ ਜਮਾਤ 'ਚ ਪੜਨ ਵਾਲੀ ਦੀ। ਤਾਂ ਫਿਰ ਉਸ ਕੇਸ ਦੇ ਵਿੱਚ ਵੀ seema pahuja ਨੇ ਪੜਤਾਲ ਜਦੋਂ ਕੀਤੀ ਤੇ ਇੱਕ ਨਵੀਂ ਤਕਨੀਕ ਜਿਹੜੀ ਕਿ ਲਾਈਨੇਜ ਟੈਸਟਿੰਗ ਜਿਸ ਨੂੰ ਕਿਹਾ ਜਾਂਦਾ ਹੈ, ਉਸ ਦੇ ਵਿੱਚ seema pahuja ਨੇ ਆਪਣੀ ਜਿਹੜੀ ਹੈ ਸਬੂਤ ਇਕੱਠੇ ਕਰਨ ਦੇ ਲਈ ਇੱਕ ਤਕਨੀਕ ਵਰਤੀ। ਤਾਂ ਦਸਵੀਂ ਜਮਾਤ ਦੀ ਉਸ ਵਿਦਿਆਰਥਣ ਜਿਹੜੀ ਸਕੂਲ ਤੋਂ ਵਾਪਸ ਆ ਰਹੀ ਸੀ ਲਾਪਤਾ ਹੋ ਗਈ ਸੀ, ਉਸ ਦੀ ਲਾਸ਼ ਦੋ ਦਿਨਾਂ ਬਾਅਦ ਮਿਲਦੀ ਹੈ। ਉਸ ਨਾਲ ਬੇਰਹਿਮੀ ਦੇ ਨਾਲ ਜਿਹੜਾ ਬਲਾਤਕਾਰ ਕੀਤਾ ਗਿਆ ਹੁੰਦਾ ਹੈ, ਉਸ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਗਿਆ ਹੁੰਦਾ ਹੈ। ਤਾਂ ਸੂਬਾ ਪੁਲਿਸ ਇਸ ਸਨਸਨੀਖੇਜ਼ ਜੁਰਮ ਨੂੰ ਸੁਲਝਾਉਣ ਦੇ ਵਿੱਚ ਨਾਕਾਮਯਾਬ ਹੁੰਦੀ ਹੈ, ਉਹ ਪੜਤਾਲ ਨਹੀਂ ਕਰ ਪਾਉਂਦੀ। ਕਾਫੀ ਰੌਲਾ ਰੱਪਾ ਪੈਂਦਾ ਹੈ, ਮੰਗ ਉੱਠਦੀ ਹੈ ਕਿ ਕੇਸ C B I ਨੂੰ ਦਿੱਤਾ ਜਾਵੇ। ਆਖਰਕਾਰ C B I ਦੇ ਹਵਾਲੇ ਉਹ ਕੇਸ ਕਰ ਦਿੱਤਾ ਜਾਂਦਾ ਹੈ ਤੇ ਇਸ ਕੇਸ ਦੇ ਵਿੱਚ ਉਦੋਂ ਸਫਲਤਾ ਮਿਲਦੀ ਹੈ, ਮੁਲਜ਼ਮਾਂ ਤੱਕ ਪਹੁੰਚਿਆ ਜਾਂਦਾ ਹੈ ਜਦੋਂ ਇਸ ਕੇਸ ਦੇ ਵਿੱਚ seema pahuja ਨੇ ਇੱਕ ਨਵੀਂ ਤਕਨੀਕ ਦੀ ਵਰਤੋਂ ਕੀਤੀ, ਜਿਸ ਨੂੰ ਲਾਈਨੇਜ ਜਿਹੜੀ ਹੈ ਟੈਸਟਿੰਗ ਕਿਹਾ ਜਾਂਦਾ ਹੈ। ਉਸ ਟੈਸਟਿੰਗ ਦੇ ਰਾਹੀਂ ਪੀੜਤ ਦੇ ਸਰੀਰ ਵਿੱਚੋਂ ਇੱਕ ਕ੍ਰੋਮੋਸੋਮ ਕੱਢਣ ਦੇ ਲਈ ਤਕਨੀਕ ਵਰਤੀ ਜਾਂਦੀ ਹੈ। ਸਬੂਤ ਦੇ ਇਸ ਮਹੱਤਵਪੂਰਨ ਹਿੱਸੇ ਨੇ ਜਿਹੜੇ ਪੜਤਾਲ ਕਰਤਾ ਸੀ, ਜਾਂਚ ਕਰ ਰਹੇ ਸੀ, ਉਹਨਾਂ ਨੂੰ ਕਾਂਗੜਾ ਤੱਕ ਪਹੁੰਚਾ ਦਿੱਤਾ ਉਹਨਾਂ ਸਬੂਤਾਂ ਨੇ। ਤਾਂ ਫਿਰ ਕਥਿਤ ਬਲਾਤਕਾਰੀ ਦੇ ਸਾਰੇ ਉਸ ਕੁਨਬੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ ਤੇ ਅਖੀਰ ਦੇ ਵਿੱਚ ਜਿਹੜਾ ਮੁਲਜ਼ਮ ਸੀ ਅਨਿਲ ਕੁਮਾਰ, ਜਿਹੜਾ ਕਿ ਇੱਕ ਉੱਥੇ ਕੰਮ ਕਰਦਾ ਸੀ ਸਥਾਨਕ ਪੱਧਰ ਦੇ ਉੱਤੇ, ਉਸ ਤੱਕ ਪਹੁੰਚ ਕੀਤੀ ਜਾਂਦੀ ਹੈ ਤੇ ਸੀਬੀਆਈ ਵੱਲੋਂ ਪੇਸ਼ ਕੀਤੇ ਗਏ ਚੌਦਾਂ ਮੁੱਖ ਸਬੂਤਾਂ ਵਿੱਚੋਂ ਫਿਰ ਬਾਰਾਂ ਮੁਲਜ਼ਮਾਂ ਤੱਕ ਪਹੁੰਚ ਹੋ ਜਾਂਦੀ ਹੈ ਤੇ ਇਸ ਘਿਨਾਉਣੇ ਕੀਤੇ ਗਏ ਕਾਰਨਾਮੇ 'ਚ ਫਿਰ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਤਾਂ ਇਹ ਸੂਝ-ਬੂਝ ਸੀ ਸੀਬੀਆਈ ਦੇ ਉਹਨਾਂ ਅਫਸਰਾਂ ਦੇ ਵਿੱਚੋਂ ਇੱਕ seema pahuja ਦੀ, ਜਿਸ ਕਰਕੇ ਇੱਕ ਕੇਸ ਉਹਨਾਂ ਨੇ ਉਹ ਸੁਲਝਾਇਆ। ਔਰ ਉਸ ਤੋਂ ਬਾਅਦ ਫਿਰ ਗੱਲ ਆਉਂਦੀ ਹੈ ਦੋ ਹਜ਼ਾਰ ਸਤਾਰਾਂ ਦਾ ਜਿਹੜਾ ਉਨਾਓ ਬਲਾਤਕਾਰ ਹੋਇਆ ਸੀ, ਕੇਸ ਮਾਮਲਾ ਹੋਇਆ ਸੀ, ਜਬਰ ਜਨਾਹ ਹੋਇਆ ਸੀ, ਉਸ ਦੇ ਵਿੱਚ ਵੀ ਇੱਕ ਭਾਜਪਾ ਆਗੂ ਤੇ ਸਥਾਨਕ ਜਿਹੜਾ ਵਿਧਾਇਕ ਸੀ ਕੁਲਦੀਪ ਸਿੰਘ ਸੇਂਗਰ, ਉਹ ਉਸ ਕੇਸ ਦੇ ਵਿੱਚ ਸ਼ਾਮਲ ਪਾਇਆ ਜਾਂਦਾ ਹੈ। ਤਾਂ ਸੇਂਗਰ ਨੂੰ ਸਤਾਰਾਂ ਸਾਲਾ ਦਲਿਤ ਲੜਕੀ ਨਾਲ ਸਮੂਹਿਕ ਜਬਰ ਜਨਾਹ ਕਰਨ ਲਈ ਦੋਸ਼ੀ ਠਹਿਰਾਇਆ ਗਿਆ ਸੀ ਤੇ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇਸ ਕੇਸ ਕੇਸ ਨੇ ਵੀ ਨੈਸ਼ਨਲ ਪੱਧਰ ਤੇ ਪੂਰੇ ਦੇਸ਼ ਦਾ ਆਪਣੇ ਵੱਲ ਧਿਆਨ ਖਿੱਚਿਆ ਸੀ। ਤੁਹਾਨੂੰ ਸਭ ਨੂੰ ਯਾਦ ਹੋਵੇਗਾ ਜਿਸ ਸੇਂਗਰ ਨੂੰ ਬਾਹਰ ਕੱਢ ਦਿੱਤਾ ਗਿਆ ਸੀ, ਤਾਂ ਪਹੂਜਾ ਨੇ ਤਾਂ ਉਸ ਕੇਸ ਦੇ ਵਿੱਚ ਵੀ ਬੜੀ ਅਹਿਮ ਭੂਮਿਕਾ ਨਿਭਾਈ ਸੀ ਪੜਤਾਲ ਕਰਦੇ ਹੋਇਆਂ। ਫਿਰ ਗੱਲ ਆਉਂਦੀ ਹੈ ਹਾਥਰਸ ਜਿਹੜਾ ਇੱਕ ਗੈਂਗ ਰੇਪ ਕੀਤਾ ਗਿਆ, ਜਬਰ ਜਨਾਹ ਕੀਤਾ ਗਿਆ, ਸਮੂਹਿਕ ਜਬਰ ਜਨਾਹ, ਉਸ ਕੇਸ ਦੀ ਜਾਂਚ ਵੀ ਅਹਿਮ ਭੂਮਿਕਾ ਨਿਭਾਈ ਸੀ seema pahuja ਨੇ। ਵਿਆਪਕ ਰੋਸ ਪੈਦਾ ਕੀ ਹੋਇਆ ਸੀ। ਪੀੜਤ ਇੱਕ ਉੱਨੀ ਸਾਲ ਦੀ ਲੜਕੀ ਸੀ, ਕਥਿਤ ਤੌਰ ਤੇ ਉੱਚ ਜਾਤੀ ਦੇ ਚਾਰ ਵਿਅਕਤੀਆਂ ਦੁਆਰਾ ਹਮਲਾ ਕੀਤਾ ਜਾਂਦਾ ਹੈ ਤੇ ਬਾਅਦ ਵਿੱਚ ਉਸ ਨੇ ਦਿੱਲੀ ਦੇ ਸਫਦਰਜੰਗ ਹਸਪਤਾਲ ਵਿੱਚ ਦਮ ਵੀ ਤੋੜ ਦਿੱਤਾ ਸੀ। ਸਾਰੇ ਲੋਕਾਂ ਨੇ ਉਦੋਂ ਵੀ ਕੈਂਡਲ ਮਾਰਚ ਕੱਢੇ ਸਨ ਇਨਸਾਫ ਦਿਵਾਉਣ ਦੀ ਖਾਤਰ। ਤਾਂ seema pahuja ਦੁਆਰਾ ਨਜਿੱਠਿਆ ਗਿਆ ਇੱਕ ਹੋਰ ਮੁੱਖ ਮਾਮਲਾ ਰਾਸ਼ਟਰੀ ਪੱਧਰ ਤੇ ਜਿਹੜਾ ਇੱਕ ਸੀ, ਉਸ ਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਈ ਗਈ। ਝਾਰਖੰਡ ਦੇ ਰਣਜੀਤ ਸਿੰਘ ਕੋਹਲੀ ਉਰਫ ਰਕੀਬ ਉਲ ਹਸਨ ਨੂੰ ਸ਼ਾਮਲ ਕੀਤਾ ਗਿਆ ਸੀ। ਕੋਹਲੀ ਨੂੰ ਆਪਣੀ ਪਤਨੀ ਜਿਹੜੀ ਕਿ ਰਾਸ਼ਟਰੀ ਪੱਧਰ ਦੀ ਨਿਸ਼ਾਨੇਬਾਜ਼ ਸੀ, ਸ਼ੂਟਰ ਸੀ, ਤਾਰਾ ਸ਼ਾਹਦੇਓ ਤੇ ਤਸ਼ੱਦਦ ਕਰਨ ਦਾ ਵੀ ਦੋਸ਼ੀ ਪਾਇਆ ਗਿਆ ਸੀ, ਉਸ ਨੂੰ ਵੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇਸ ਤਰ੍ਹਾਂ ਦੇ ਕਈ ਅਹਿਮ ਕੇਸ ਸਨ ਜਿਨ੍ਹਾਂ ਨੂੰ ਸੁਲਝਾਉਣ ਦੇ ਵਿੱਚ ਇਸ ਸੀਬੀਆਈ ਦੀ ਅਫਸਰ ਨੇ ਅਹਿਮ ਭੂਮਿਕਾ ਨਿਭਾਈ ਹੈ। ਚੰਡੀਗੜ੍ਹ ਦੇ ਨਾਲ ਸੰਬੰਧ ਇਹਨਾਂ ਦਾ ਹੈ ਔਰ ਹਿੰਦੁਸਤਾਨ ਟਾਈਮਜ਼ ਦੀ ਜਿਹੜੀ ਰਿਪੋਰਟ ਛਪੀ ਹੈ, ਉਸ ਦੇ ਵਿੱਚ ਨੈਣਾ ਮਿਸ਼ਰਾ ਨੇ ਜਿਹੜੇ ਸੀਨੀਅਰ ਰਿਪੋਰਟਰ, ਉਹਨਾਂ ਦੀ ਰਿਪੋਰਟ ਦੇ ਹਵਾਲੇ ਨਾਲ ਕੁਝ ਅਸੀਂ ਜਾਣਕਾਰੀ ਸਾਂਝੀ ਕੀਤੀ ਕਿ ਇਹਨਾਂ ਦੀ ਅਹਿਮ ਭੂਮਿਕਾ, ਇਸੇ ਕਰਕੇ ਇਹਨਾਂ ਨੂੰ ਟ੍ਰੇਨੀ ਡਾਕਟਰ ਦੇ ਉਸ ਕੇਸ ਦੇ ਵਿੱਚੋਂ ਕੁਝ ਨਾ ਕੁਝ ਪੜਤਾਲ ਕਰਕੇ ਅਹਿਮ ਤੱਥ ਤੇ ਸਬੂਤ ਇਕੱਠੇ ਕਰਕੇ ਦੋਸ਼ੀਆਂ ਤੱਕ ਪਹੁੰਚਣ ਦੀ ਜਿਹੜਾ ਕੰਮ ਕਰਨ ਦੀ ਜ਼ਿੰਮੇਵਾਰੀ ਇਸੇ ਕਰਕੇ ਇਹਨਾਂ ਨੂੰ ਦਿੱਤੀ ਗਈ ਹੈ। ਇਹਨਾਂ ਤੋਂ ਉਮੀਦਾਂ ਬਹੁਤ ਇਸ ਕਰਕੇ ਨੇ ਕਿਉਂਕਿ ਨੈਸ਼ਨਲ ਪੱਧਰ ਦੇ ਉੱਤੇ ਜਿੰਨੇ ਵੱਡੇ ਵਾਪਰੇ ਕਾਂਡ ਨੇ, ਉਸ ਦੇ ਵਿੱਚ ਇਹਨਾਂ ਨੇ ਨਿਰਪੱਖਤਾ ਦੇ ਨਾਲ ਕੰਮ ਕੀਤਾ ਸੀ, ਕਿਸੇ ਦਬਾਅ ਨੂੰ ਨਹੀਂ ਸੀ ਝੱਲਿਆ। ਉਹ ਵੱਖਰੀ ਗੱਲ ਹੈ ਕਿ ਇਸ ਕੇਸ ਦੇ ਵਿੱਚ ਮਾਪੇ ਆ ਜਿਹੜੇ ਉਹ ਉਦੋਂ ਹੀ ਸੰਤੁਸ਼ਟ ਹੋਣਗੇ ਜਦੋਂ ਸਾਰੇ ਹੀ ਸੰਬੰਧਿਤ ਦੋਸ਼ੀਆਂ ਨੂੰ ਜਿਹੜੇ ਪੜਤਾਲ ਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ, ਚਾਹੇ ਉਹਨਾਂ ਦੀ ਗਿਣਤੀ ਕਿੰਨੀ ਵੀ ਹੋਵੇ, ਉਹਨਾਂ ਸਾਰਿਆਂ ਨੂੰ ਜਦੋਂ ਤੱਕ ਸਜ਼ਾ ਨਹੀਂ ਮਿਲਦੀ ਉਦੋਂ ਤੱਕ ਇਸ ਕੇਸ ਦੇ ਉੱਤੇ ਸਭ ਦੀ ਨਜ਼ਰ ਬਣੀ ਰਹੇਗੀ। ਹੁਣ ਗੱਲ ਕਰਦੇ ਹਾਂ ਕਿ ਇੱਕ ਪਾਸੇ ਤਾਂ C B I ਦੀ ਜਾਂਚ ਚੱਲ ਰਹੀ ਹੈ, ਉਸ ਨੂੰ ਜਿਹੜੇ ਹੈੱਡ ਕਰ ਰਹੇ ਨੇ, ਜਿਹੜੇ ਦੇਖ ਰੇਖ ਕਰ ਰਹੇ ਨੇ ਸਾਰੀ ਜਾਂਚ ਪੜਤਾਲ ਦੀ, ਇੱਕ ਤਾਂ ਉਹਨਾਂ ਦਾ ਜਿਹੜਾ ਪਿਛੋਕੜ ਹੈ ਜਾਂ ਉਹਨਾਂ ਦੀ ਜਿਹੜੀ ਹਿਸਟਰੀ ਹੈ, ਉਹਨਾਂ ਦਾ ਰਿਕਾਰਡ ਬੋਲਦਾ ਹੈ ਕਿ ਉਹ ਕਿਸੇ ਨਾ ਕਿਸੇ ਸਿੱਟੇ ਤੇ ਜ਼ਰੂਰ ਪੁੱਜਦੇ ਨੇ, ਜਿਸ ਤੋਂ ਬਾਅਦ ਫਿਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਉਹਨਾਂ ਸਬੂਤਾਂ ਦੇ ਆਧਾਰ ਤੇ ਦਵਾਈ ਜਾਂਦੀ ਹੈ ਜਿਹੜੇ ਕਿ C B I ਦੇ ਅਫਸਰ ਜਾਂਚ ਪੜਤਾਲ ਕਰਕੇ ਸਬੂਤ ਇਕੱਠੇ ਕਰਦੇ ਨੇ। ਹੁਣ ਡਾਕਟਰਾਂ ਦੀ ਸੁਰੱਖਿਆ ਦੇ ਲਈ ਵੀ ਨੈਸ਼ਨਲ ਟਾਸਕ ਫੋਰਸ ਗਠਿਤ ਕਰ ਦਿੱਤੀ ਗਈ ਹੈ। ਚੌਦਾਂ ਮੈਂਬਰੀ ਟਾਸਕ ਫੋਰਸ ਨੂੰ ਤਿੰਨ ਹਫ਼ਤਿਆਂ 'ਚ ਅੰਤਰਿਮ ਰਿਪੋਰਟ ਦੇਣ ਲਈ ਵੀ ਆਖਿਆ ਗਿਆ ਹੈ। ਇਸ ਮਾਮਲੇ ਦੇ ਵਿੱਚ ਜਿਹੜੀ ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਵਾਪਰਿਆ ਦਰਿੰਦਗੀ ਭਰਿਆ ਉਹ ਕਾਰਨਾਮਾ ਸੀ, ਉਸ ਦਾ ਨੋਟਿਸ ਲਿਆ, ਸੁਪਰੀਮ ਕੋਰਟ ਵਿੱਚ ਸੁਣਵਾਈ ਕੀਤੀ ਗਈ ਹੈ। ਤਿੰਨ ਜੱਜ ਸਾਹਿਬਾਨ ਦੇ ਬੈਂਚ ਨੇ, ਜਿਸ ਦੇ ਵਿੱਚ ਚੀਫ ਜਸਟਿਸ ਆਫ ਇੰਡੀਆ ਨੇ D Y Chandrachud, justice J B Pardiwala ਤੇ ਜਸਟਿਸ ਮਨੋਜ ਮਿਸ਼ਰਾ ਨੇ, ਇਹਨਾਂ ਨੇ ਇਸ ਮਾਮਲੇ ਦੇ ਵਿੱਚ ਗੰਭੀਰਤਾ ਦਿਖਾਉਂਦੇ ਹੋਇਆਂ ਅਹਿਮ ਟਿੱਪਣੀਆਂ ਕੀਤੀਆਂ ਨੇ ਤੇ ਇਸ ਮਾਮਲੇ ਦੇ ਵਿੱਚ ਵੀ ਨੈਸ਼ਨਲ ਟਾਸਕ ਫੋਰਸ ਬਣਾ ਦਿੱਤੀ ਗਈ ਹੈ, ਜਿਹੜੀ ਕਿ ਡਾਕਟਰਾਂ ਦੀ ਸੁਰੱਖਿਆ ਵੀ ਮੁਹੱਈਆ ਕਰਵਾਉਣ ਦੇ ਵਿੱਚ ਜਿਹੜੀ ਹੈ ਸਹਿਯੋਗ ਦੇਵੇਗੀ ਕਿ ਕਿਵੇਂ ਦੀ ਰੂਪਰੇਖਾ ਤਿਆਰ ਕੀਤੀ ਜਾਵੇ ਕਿ ਡਾਕਟਰਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ। ਔਰ ਸੁਪਰੀਮ ਕੋਰਟ ਨੇ ਸਖਤ ਟਿੱਪਣੀਆਂ ਜੋ ਕੀਤੀਆਂ ਨੇ, ਉਸ ਦੇ ਵਿੱਚ ਇੱਕ ਇਹ ਵੀ ਗੱਲ ਕਹੀ ਹੈ ਕਿ ਸ਼ਾਂਤਮਈ ਢੰਗ ਨਾਲ ਜੇਕਰ ਪ੍ਰੋਟੈਸਟ ਕਰਦੇ ਨੇ ਡਾਕਟਰ ਇਨਸਾਫ ਦੀ ਖਾਤਰ, ਤੇ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਦਬਾਅ ਨਾ ਬਣਾਇਆ ਜਾਵੇ, ਉਹਨਾਂ ਨੂੰ ਰੋਕਿਆ ਨਾ ਜਾਵੇ, ਉਹਨਾਂ ਨੂੰ ਹੱਕ ਹੈ ਇਹ ਪ੍ਰੋਟੈਸਟ ਕਰਨ ਦਾ। ਔਰ ਉੱਥੋਂ ਦੇ ਆਰਜੀ ਕਰ ਜਿਹੜੇ ਮੈਡੀਕਲ ਕਾਲਜ ਜਿੱਥੇ ਘਟਨਾ ਵਾਪਰੀ, ਉੱਥੋਂ ਦੇ ਪ੍ਰਿੰਸੀਪਲ ਦੇ ਉੱਤੇ ਵੀ ਸਵਾਲ ਉੱਠੇ ਨੇ ਕਿ ਉਸਨੇ ਪਹਿਲਾਂ ਤੁਰੰਤ ਇਹ ਕਿਉਂ ਕਿਹਾ ਕਿ ਸੁਸਾਈਡ ਦਾ ਮਸਲਾ ਹੈ, ਆਤਮ ਹੱਤਿਆ ਦਾ ਕੇਸ ਹੈ, ਜਦੋਂ ਕਿ ਹਾਲੇ ਪੜਤਾਲ ਹੋਣੀ ਬਾਕੀ ਸੀ, ਔਰ ਮਾਪਿਆਂ ਨੂੰ ਵੀ ਸਮੇਂ ਸਿਰ ਦੇ ਉੱਤੇ ਉਸ ਲੜਕੀ ਦੀ ਲਾਸ਼ ਦੇ ਕੋਲ ਕਿਉਂ ਨਹੀਂ ਜਾਣ ਦਿੱਤਾ ਗਿਆ। ਇਹ ਵੀ ਗੱਲਾਂ ਨੇ ਜਿਹੜੀਆਂ ਕੀਤੀਆਂ ਗਈਆਂ ਕਿ ਮੋਰਚਰੀ ਤੱਕ ਕਿਉਂ ਨਾ ਪਹੁੰਚਣ ਦਿੱਤਾ ਗਿਆ। ਹੁਣ ਜਿਹੜੀ ਨੈਸ਼ਨਲ ਟਾਸਕ ਫੋਰਸ ਬਣਾਈ ਗਈ ਹੈ, ਉਸ ਦੇ ਸਰਜਨ ਵਾਈਸ ਐਡਮਿਰਲ ਆਰਤੀ ਸਰੀਨ ਨੂੰ ਵੀ ਇਸ ਦਾ ਮੁੱਖ ਤੌਰ ਦੇ ਉੱਤੇ ਮੈਂਬਰ ਬਣਾਇਆ ਗਿਆ। ਡਾਕਟਰ ਐਨ ਨਾਗੇਸ਼ਵਰ ਰੈਡੀ, ਜਿਹੜੇ ਕਿ ਏਸ਼ੀਅਨ ਇੰਸਟੀਚਿਊਟ ਆਫ ਗੈਸਟ੍ਰੋਲੋਜੀ ਤੇ ਏ ਆਈ ਜੀ ਹਸਪਤਾਲ ਹੈਦਰਾਬਾਦ ਦੇ ਚੇਅਰਮੈਨ ਨੇ, ਉਹਨਾਂ ਨੂੰ ਇਸ ਦੇ ਵਿੱਚ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਮੁਤਾਬਕ ਸ਼ਾਮਲ ਕੀਤਾ ਗਿਆ। ਡਾਕਟਰ ਐਮ ਸ੍ਰੀਨਿਵਾਸ ਏਮਜ਼ ਦਿੱਲੀ ਦੇ ਡਾਇਰੈਕਟਰ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ। Doctor Pratima Murthy National Institute of Mental Health ਤੇ ਨਿਊਰੋ ਸਾਇੰਸ ਬੰਗਲੌਰ ਦੀ ਡਾਇਰੈਕਟਰ ਨੂੰ ਸ਼ਾਮਲ ਕੀਤਾ ਗਿਆ। ਡਾਕਟਰ ਗੋਵਰਧਨ ਦੱਤ ਪੁਰੀ ਏਮਜ਼ ਜੋਧਪੁਰ ਦੇ ਕਾਰਜਕਾਰੀ ਜਿਹੜੇ ਡਾਇਰੈਕਟਰ ਨੇ, ਉਹਨਾਂ ਨੂੰ ਸ਼ਾਮਲ ਕੀਤਾ ਗਿਆ।
Doctor Sumitra Rawat, member board of management, Sir Ganga Ram ਹਸਪਤਾਲ ਦਿੱਲੀ ਦੇ ਵਿੱਚ ਨੇ ਜਿਹੜੇ, ਉਹਨਾਂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ। ਪ੍ਰੋਫੈਸਰ ਅਨੀਤਾ ਸਕਸੈਨਾ, ਜਿਹੜੇ ਕਿ ਪੰਡਿਤ ਬੀਡੀ ਸ਼ਰਮਾ ਮੈਡੀਕਲ ਯੂਨੀਵਰਸਿਟੀ ਰੋਹਤਕ ਦੀ ਸਾਬਕਾ ਡੀਨ ਤੇ ਏਮਜ਼ ਦਿੱਲੀ 'ਚ ਕਾਰਡੀਓਲੋਜੀ ਵਿਭਾਗ ਦੇ ਮੁਖੀ ਨੇ, ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਡਾਕਟਰ ਪੱਲਵੀ ਸਾਪਲੇ ਨੂੰ ਵੀ ਸ਼ਾਮਲ ਕੀਤਾ ਗਿਆ, ਜਿਹੜੇ ਕਿ ਗ੍ਰਾਂਟ ਮੈਡੀਕਲ ਕਾਲਜ ਤੇ ਜੇਜੇ ਗਰੁੱਪ ਆਫ ਹਸਪੀਟਲ ਮੁੰਬਈ the dean ਨੇ, ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਡਾਕਟਰ ਪਦਮਾ ਸ੍ਰੀਵਾਸਤਵ ਦਿੱਲੀ ਏਮਜ਼ ਦੇ ਨਿਊਰੋਲੋਜੀ ਵਿਭਾਗ ਦੇ ਸਾਬਕਾ ਪ੍ਰੋਫੈਸਰ ਨੇ, ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਕੈਬਨਿਟ ਸਕੱਤਰ, ਕੇਂਦਰੀ ਸਿਹਤ ਸਕੱਤਰ, ਸਕੱਤਰ ਸਿਹਤ ਤੇ ਪਰਿਵਾਰ ਭਲਾਈ ਮਹਿਕਮੇ ਦੇ ਔਰ ਨੈਸ਼ਨਲ ਮੈਡੀਕਲ ਕਮਿਸ਼ਨ ਦੇ chairman, National Board of Examination ਦੇ ਚੇਅਰਮੈਨ ਨੂੰ ਵੀ ਸ਼ਾਮਲ ਕੀਤਾ ਗਿਆ। ਇਹ ਚੌਦਾਂ ਮੈਂਬਰੀ ਜਿਹੜੀ ਗਠਿਤ ਕਮੇਟੀ ਹੈ, ਇਹ ਨੈਸ਼ਨਲ ਟਾਸਕ ਫੋਰਸ ਬਣਾਈ ਗਈ ਹੈ ਜਿਹੜੀ, ਇਸ ਨੇ ਡਾਕਟਰਾਂ ਦੀ ਸੁਰੱਖਿਆ ਦੇ ਲਈ ਵੀ ਜਿਹੜੀ ਹੈ ਕੰਮ ਕਰਨਾ ਹੈ ਅੱਗੇ ਜਾ ਕੇ ਔਰ ਡਾਕਟਰਾਂ ਦੀ ਸੁਰੱਖਿਆ ਮੁਹੱਈਆ ਕਰਵਾਈ ਜਾਵੇ। ਇੱਕ ਪਾਸੇ ਸੀਬੀਆਈ ਦੇ ਹੱਥ ਇਹ ਸਾਰੀ ਵਾਗਡੋਰ ਹੈ ਪੜਤਾਲ ਕਰਨ ਦੀ, ਜਿਹੜੇ ਇੱਕ ਅਫਸਰ ਦੇ ਬਹੁਤ ਵਧੀਆ ਰਿਕਾਰਡ ਹੈ ਇਨਵੈਸਟੀਗੇਸ਼ਨ ਕਰਨ ਦਾ, seema pahuja, ਉਹਨਾਂ ਦੇ ਬਾਰੇ ਅਸੀਂ ਜਾਣਕਾਰੀ ਸਾਂਝੀ ਕੀਤੀ ਔਰ ਸੁਪਰੀਮ ਕੋਰਟ ਦੇ ਜਿਹੜੀ ਗਾਈਡਲਾਈਨ ਨੇ ਉਸ ਦੇ ਮੁਤਾਬਕ ਜਿਹੜੀ ਇੱਕ ਗਠਿਤ ਕਮੇਟੀ ਹੈ ਉਸ ਦਾ ਵੀ ਅਸੀਂ ਵੇਰਵਾ ਤੁਹਾਡੇ ਨਾਲ ਸਾਂਝਾ ਕੀਤਾ ਹੈ। ਦੇਖਦੇ ਹਾਂ, ਸਭ ਦੀ ਨਜ਼ਰ ਤਾਂ ਸਿਰਫ ਤੇ ਸਿਰਫ ਇੱਕੋ ਗੱਲ ਤੇ ਟਿਕੀ ਹੈ ਕਿ ਉਸ ਟ੍ਰੇਨੀ ਡਾਕਟਰ ਦੇ ਨਾਲ ਜੋ ਘਿਨਾਉਣੀ ਹਰਕਤ ਕੀਤੀ ਗਈ, ਹਰਕਤ ਨਹੀਂ ਇੱਕ ਬਹੁਤ ਵੱਡਾ ਗੁਨਾਹ ਹੈ, ਤਾਂ ਉਸ ਦੇ ਲਈ ਉਸ ਜਿਹੜੇ ਦੋਸ਼ੀ ਨੇ ਸੰਬੰਧਿਤ ਉਹਨਾਂ ਨੂੰ ਸਜ਼ਾ ਕਦੋਂ ਮਿਲਦੀ ਹੈ ਔਰ ਇਸ ਮਾਮਲੇ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਤੋਂ ਬਚਦਿਆਂ ਹੋਇਆਂ ਦੇਖਦੇ ਹਾਂ ਕਿ ਨਿਰਪੱਖਤਾ ਦੇ ਨਾਲ ਜਾਂਚ ਕਦੋਂ ਮੁਕੰਮਲ ਹੁੰਦੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।